ਦੋਸਤੋ, ਇੱਕ ਧੀ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ, ਪਰ ਉੱਥੇ ਉਸ ਨੂੰ ਆਪਣੇ ਆਪ 'ਤੇ ਸੋਹਣੀ ਹੋਣ ਕਰਕੇ ਬਹੁਤ ਮਾਣ ਹੋ ਜਾਂਦਾ, ਜਿਸ ਕਾਰਨ ਉਹ ਆਪਣੇ ਪਤੀ ਨਾਲ ਲੜਨ ਲੱਗਦੀ ਹੈ ਤੇ ਫਿਰ ਆਪਣੀ ਮਾਂ ਦੇ ਸਿਖਾਏ ਕਾਰਨ ਇੱਕ ਦਿਨ ਉਹ ਆਪਣੇ ਪਤੀ ਦਾ ਘਰ ਛੱਡ ਕੇ ਆਪਣੇ ਪਿਓ ਦੇ ਘਰ ਆ ਜਾਂਦੀ ਹੈ। ਪਿਤਾ ਨੂੰ ਆਪਣੇ ਜਮਾਈ ਦਾ ਪਤਾ ਸੀ, ਇਸ ਲਈ ਉਹ ਆਪਣੀ ਧੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਨਾ ਹੀ ਤਾਂ ਉਹਦੀ ਪਤਨੀ ਮੰਨਦੀ ਹੈ ਤੇ ਨਾ ਹੀ ਉਹਦੀ ਧੀ ਉਸ ਦੀਆਂ ਗੱਲਾਂ ਸੁਣਦੀ ਹੈ। ਉਸ ਦੀ ਧੀ ਉੱਥੇ ਹੀ ਬੈਠੀ ਰਹਿੰਦੀ ਹੈ। ਪਰ ਇਸ ਤੋਂ ਬਾਅਦ ਪਿਤਾ ਕੁਝ ਅਜਿਹਾ ਕਦਮ ਚੁੱਕਦਾ ਹੈ ਜਿਸ ਬਾਰੇ ਮਾਂ ਤੇ ਧੀ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਪਿਤਾ ਨੇ ਅਜਿਹਾ ਕੀ ਕੀਤਾ, ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਜ਼ਰੂਰ ਸੁਣਿਓ। ਸੁਖਦੀਪ ਨਾਮ ਦੀ ਇੱਕ ਕੁੜੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ 'ਚ ਰਹਿੰਦੀ ਹੈ। ਸੁਖਦੀਪ ਦੇਖਣ ਵਿੱਚ ਬਹੁਤ ਸੋਹਣੀ ਸੀ। ਉਹ ਪੜ੍ਹੀ ਲਿਖੀ ਵੀ ਸੀ। ਹੌਲੀ ਹੌਲੀ ਉਹ ਵਿਆਹ ਦੇ ਯੋਗ ਹੋ ਜਾਂਦੀ ਹੈ। ਉਹਦੇ ਮਾਤਾ ਪਿਤਾ ਉਹਦੇ ਵਿਆਹ ਦੀ ਚਿੰਤਾ ਕਰਦੇ ਨੇ ਅਤੇ ਉਹਦੇ ਵਿਆਹ ਲਈ ਇੱਧਰੋਂ ਉੱਧਰੋਂ ਮੁੰਡੇ ਦੀ ਭਾਲ ਕਰਨ ਲੱਗਦੇ ਨੇ। ਸੁਖਦੀਪ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਮਾਪੇ ਉਹਦੇ ਵਾਸਤੇ ਮੁੰਡਾ ਲੱਭ ਰਹੇ ਨੇ, ਉਹ ਆਪਣੇ ਪਿਓ ਨੂੰ ਸਾਫ਼-ਸਾਫ਼ ਕਹਿੰਦੀ ਹੈ ਕਿ ਮੁੰਡਾ ਸੋਹਣਾ ਹੋਣਾ ਚਾਹੀਦਾ ਹੈ, ਨਹੀਂ ਤਾਂ ਮੈਂ ਵਿਆਹ ਬਿਲਕੁਲ ਨਹੀਂ ਕਰਵਾਵਾਂਗੀ। ਪਿਓ ਇਹ ਸੁਣ ਕੇ ਥੋੜ੍ਹਾ ਹੈਰਾਨ ਤਾਂ ਹੁੰਦਾ ਹੈ, ਪਰ ਉਸ ਨੇ ਆਪਣੀ ਧੀ ਨੂੰ ਬਹੁਤ ਹੀ ਲਾਡਾਂ ਨਾਲ ਪਾਲਿਆ ਸੀ, ਕਿਉਂਕਿ ਉਹ ਸਰਕਾਰੀ ਨੌਕਰੀ ਕਰਦਾ ਸੀ ਅਤੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਇਸ ਲਈ ਪਿਓ ਕਹਿੰਦਾ ਹੈ ਕਿ ਠੀਕ ਹੈ ਧੀ, ਇਹ ਚਿੰਤਾ ਨਾ ਕਰ, ਮੈਂ ਤੇਰੇ ਲਈ ਬਹੁਤ ਸੋਹਣਾ ਮੁੰਡਾ ਲੱਭਾਂਗਾ। ਨੇੜਿਓਂ ਹੀ ਪਿੰਡੋਂ ਉਹਨੂੰ ਇੱਕ ਵਧੀਆ ਮੁੰਡੇ ਦੀ ਦੱਸ ਪੈਂਦੀ ਹੈ, ਜਿਹੜਾ ਦੇਖਣ ਵਿੱਚ ਬਹੁਤ ਸੋਹਣਾ ਸੀ ਅਤੇ ਉਹਦਾ ਨਾਮ ਹਰਮਨ ਸੀ। ਉਹ ਆਪਣੇ ਪਿਓ ਦਾ ਇਕਲੌਤਾ ਪੁੱਤਰ ਸੀ। ਸੁਖਦੀਪ ਦੇ ਪਿਓ ਨੂੰ ਉਹ ਮੁੰਡਾ ਬਹੁਤ ਪਸੰਦ ਆਉਂਦਾ ਹੈ ਤੇ ਜਿਵੇਂ ਹੀ ਉਹਦੀ ਫੋਟੋ ਸੁਖਦੀਪ ਨੂੰ ਦਿਖਾਈ ਜਾਂਦੀ ਹੈ, ਉਹ ਵੀ ਉਸ ਨੂੰ ਦੇਖ ਕੇ ਪਸੰਦ ਕਰ ਲੈਂਦੀ। ਇਸ ਤੋਂ ਬਾਅਦ ਪਿਤਾ ਆਪਣੀ ਧੀ ਦਾ ਵਿਆਹ ਹਰਮਨ ਨਾਲ ਬਹੁਤ ਹੀ ਧੂਮਧਾਮ ਨਾਲ ਕਰਵਾ ਦਿੰਦਾ ਹੈ। ਪਰ ਉੱਥੇ ਜਾਣ ਤੋਂ ਬਾਅਦ ਸੁਖਦੀਪ, ਜਿਸ ਨੂੰ ਆਪਣੀ ਸੋਹਣੇ ਹੋਣ 'ਤੇ ਬਹੁਤ ਮਾਣ ਸੀ, ਉਹ ਹਰਮਨ ਨਾਲ ਮਤਭੇਦ ਕਰਨ ਲੱਗਦੀ ਹੈ। ਹਰਮਨ ਅਤੇ ਉਸ ਦਾ ਪਰਿਵਾਰ ਬਹੁਤ ਹੀ ਸਮਝਦਾਰ ਸੀ। ਉਹ ਸੋਚਣ ਲੱਗਦੇ ਨੇ ਕਿ ਹੁਣੇ ਵਿਆਹ ਹੋਇਆ ਹੈ, ਇਹ ਆਪਣਾ ਘਰ ਛੱਡ ਕੇ ਆਈ ਹੈ, ਇਸ ਲਈ ਅਜਿਹਾ ਕਰ ਰਹੀ ਹੈ। ਇਸ ਕਰਕੇ ਉਹ ਉਸ ਨੂੰ ਜ਼ਿਆਦਾ ਕੁਝ ਨਹੀਂ ਕਹਿੰਦੇ। ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ। ਵਿਆਹ ਨੂੰ 6 ਮਹੀਨੇ ਹੋ ਗਏ, ਪਰ ਸੁਖਦੀਪ ਦਾ ਵਿਵਹਾਰ ਨਹੀਂ ਬਦਲਿਆ। ਉਹ ਹੋਰ ਵੀ ਚਿੜਚਿੜੀ ਹੋ ਗਈ। ਜਦੋਂ ਵੀ ਪਰਿਵਾਰ ਦੇ ਮੈਂਬਰ ਉਸ ਨੂੰ ਕੁਝ ਕਹਿੰਦੇ, ਉਹ ਉਸ ਨੂੰ ਉਲਟਾ ਬੋਲਣ ਲੱਗ ਪੈਂਦੀ। ਸੁਖਦੀਪ ਪ੍ਰੈਗਨੈਂਟ ਸੀ। ਪਰਿਵਾਰ ਦੇ ਮੈਂਬਰ ਸੋਚਦੇ ਨੇ ਕਿ ਉਹ ਪ੍ਰੈਗਨੈਂਸੀ ਕਾਰਨ ਥੋੜ੍ਹੀ ਜਿਹੀ ਚਿੜਚਿੜੀ ਹੋ ਗਈ ਹੈ। ਉਹ ਉਸ ਨੂੰ ਕੁਝ ਨਹੀਂ ਕਹਿੰਦੇ। ਪਰ ਸੁਖਦੀਪ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਵੀ ਆਪਣਾ ਸੁਭਾਅ ਨਹੀਂ ਬਦਲਦੀ, ਤਾਂ ਉਸਦਾ ਪਤੀ ਅਤੇ ਸੱਸ ਬਹੁਤ ਪਰੇਸ਼ਾਨ ਰਹਿੰਦੇ ਨੇ। ਇੱਕ ਦਿਨ ਸ਼ਾਮ ਨੂੰ ਸੁਖਦੀਪ ਦੀ ਸੱਸ ਉਹਨੂੰ ਆਪਣੇ ਕੋਲ ਬਿਠਾਉਂਦੀ ਹੈ ਅਤੇ ਪਿਆਰ ਨਾਲ ਸਮਝਾਉਣ ਲੱਗਦੀ ਹੈ ਕਿ ਉਹ ਕਹਿੰਦੀ ਹੈ, ਧੀਏ, ਤੂੰ ਜੋ ਕਰ ਰਹੀ ਹੈ ਉਹ ਬਿਲਕੁਲ ਠੀਕ ਨਹੀਂ, ਕਿਉਂਕਿ ਮੈਂ ਵੀ ਇਸ ਘਰ ਦੀ ਨੂੰਹ ਬਣ ਕੇ ਆਈ ਸੀ ਅਤੇ ਮੈਨੂੰ ਵੀ ਬਹੁਤ ਕੁਝ ਮਹਿਸੂਸ ਹੋਇਆ ਸੀ ਜੋ ਤੈਨੂੰ ਮਹਿਸੂਸ ਹੋ ਰਿਹਾ ਹੈ। ਪਰ ਸਾਨੂੰ ਘਰ ਦੇ ਵਾਤਾਵਰਨ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਣਾ ਚਾਹੀਦਾ ਅਤੇ ਇਸੇ ਘਰ ਨੂੰ ਆਪਣਾ ਮੰਨਣਾ ਚਾਹੀਦਾ ਹੈ।
ਹੁਣ ਸੁਖਦੀਪ ਜਿਵੇਂ ਹੀ ਗੱਲਾਂ ਸੁਣਦੀ ਹੈ, ਉਹਨੂੰ ਇੱਕ ਵੱਖਰੀ ਤਰ੍ਹਾਂ ਨਾਲ ਲੈ ਲੈਂਦੀ ਹੈ ਤੇ ਸੋਚਣ ਲੱਗਦੀ ਹੈ ਕਿ ਉਸਦੀ ਸੱਸ ਉਸਨੂੰ ਭਰਮਾ ਰਹੀ ਹੈ ਤੇ ਉਹਨੂੰ ਗੱਲਾਂ ਸੁਣਾ ਰਹੀ ਹੈ ਅਤੇ ਉਹ ਆਪਣੇ ਸੁਭਾਅ ਦੇ ਕਾਰਨ ਆਪਣੀ ਸੱਸ 'ਤੇ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੰਦੀ ਹੈ। ਉਦੋਂ ਹੀ ਸੁਖਦੀਪ ਦਾ ਸਹੁਰਾ ਆਉਂਦਾ ਹੈ। ਜਦੋਂ ਉਹ ਸਾਰਾ ਮਾਮਲਾ ਸਮਝਦਾ ਹੈ ਤਾਂ ਉਹ ਵੀ ਨੂੰਹ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੁਖਦੀਪ ਆਪਣੇ ਸਹੁਰੇ ਨਾਲ ਵੀ ਰੁੱਖੇ ਢੰਗ ਨਾਲ ਬੋਲਣਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਹੌਲੀ ਹੌਲੀ ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਉਹਨਾਂ ਦਾ ਪੁੱਤ ਹਰਮਨ ਆਉਂਦਾ ਹੈ ਤਾਂ ਜਿਵੇਂ ਹੀ ਆਪਣੇ ਪੁੱਤ ਨੂੰ ਮਾਂ ਦੇਖਦੀ ਹੈ ਤਾਂ ਤੁਰੰਤ ਉਸ ਨੂੰ ਦੱਸਣਾ ਚਾਹੁੰਦੀ ਹੈ ਕਿ ਹਰਮਨ, ਪਰ ਹਰਮਨ ਦਾ ਪਿਓ ਉਸ ਨੂੰ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਨਹੀਂ, ਕੁਝ ਨਾ ਕਹਿ, ਪੁੱਤ ਦਾ ਘਰ ਖਰਾਬ ਹੋ ਜਾਵੇਗਾ। ਭਾਵੇਂ ਪੁੱਤ ਨੂੰ ਸਭ ਕੁਝ ਪਤਾ ਸੀ, ਪਰ ਹੁਣ ਤੱਕ ਸੁਖਦੀਪ ਨੇ ਕਦੇ ਵੀ ਆਪਣੇ ਸਹੁਰੇ ਨੂੰ ਕੁਝ ਗਲਤ ਨਹੀਂ ਸੀ ਕਿਹਾ, ਪਰ ਅੱਜ ਤਾਂ ਉਹਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ। ਇਸ ਤੋਂ ਬਾਅਦ ਹਰਮਨ ਦੀ ਮਾਂ ਆਪਣੇ ਪਤੀ ਦੇ ਕਹਿਣ 'ਤੇ ਰੁਕ ਜਾਂਦੀ ਹੈ। ਹਰਮਨ ਘਰ ਦੇ ਅੰਦਰ ਆਰਾਮ ਕਰਨ ਲੱਗਦਾ ਹੈ। ਹੌਲੀ ਹੌਲੀ ਪੂਰੀ ਰਾਤ ਬੀਤ ਜਾਂਦੀ ਹੈ। ਸੁਖਦੀਪ ਦਾ ਸਹੁਰਾ ਇਸ ਬਾਰੇ ਸੋਚਦਾ ਹੈ। ਇਸ ਤੋਂ ਬਾਅਦ ਉਹ ਆਪਣੇ ਕੁੜਮ ਯਾਨੀ ਕਿ ਸੁਖਦੀਪ ਦੇ ਪਿਤਾ ਨੂੰ ਫੋਨ ਕਰਦਾ ਹੈ ਤੇ ਉਹਨੂੰ ਸਭ ਕੁਝ ਦੱਸਦਾ ਹੈ। ਹੁਣ ਤੱਕ ਉਹਨਾਂ ਨੇ ਇਸ ਬਾਰੇ ਸੁਖਦੀਪ ਦੇ ਪਰਿਵਾਰ ਨੂੰ ਇੱਕ ਵਾਰ ਵੀ ਸ਼ਿਕਾਇਤ ਨਹੀਂ ਕੀਤੀ। ਜਦੋਂ ਸੁਖਦੀਪ ਦਾ ਪਿਓ ਇਹ ਸੁਣਦਾ ਹੈ ਕਿ ਉਹਦੀ ਧੀ ਆਪਣੇ ਸਹੁਰਿਆਂ ਨਾਲ ਲੜਦੀ ਹੈ ਤੇ ਆਪਣੀ ਸੁੰਦਰਤਾ ਦੇ ਹੰਕਾਰ ਵਿੱਚ ਕਈ ਵਾਰੀ ਆਪਣੇ ਪਤੀ ਨੂੰ ਵੀ ਧਮਕੀ ਦਿੰਦੀ ਹੈ, ਤਾਂ ਉਹਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਹੈ। ਉਹ ਆਪਣੀ ਧੀ ਨੂੰ ਫੋਨ ਕਰਕੇ ਸਮਝਾਉਣ ਲੱਗਦਾ ਹੈ। ਉੱਥੇ ਆਪਣੇ ਪਿਤਾ ਨੂੰ ਤਾਂ ਕੁਝ ਨਹੀਂ ਕਹਿੰਦੀ, ਪਰ ਜਿਵੇਂ ਹੀ ਪਿਓ ਦਾ ਫੋਨ ਕੱਟਿਆ ਜਾਂਦਾ ਹੈ, ਆਪਣੀ ਮਾਂ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਡੈਡੀ ਮੈਨੂੰ ਇਹੋ ਜਿਹੀਆਂ ਗੱਲਾਂ ਕਹਿ ਰਹੇ ਹਨ। ਜਦੋਂ ਇਹ ਲੋਕ ਇਸੇ ਦੇ ਲਾਇਕ ਨੇ ਤਾਂ ਮੈਂ ਇਹਨਾਂ ਨਾਲ ਹੋਰ ਕਿਵੇਂ ਦਾ ਵਿਵਹਾਰ ਕਰਾਂ। ਹੁਣ ਜਿਵੇਂ ਹੀ ਸੁਖਦੀਪ ਦੀ ਮਾਂ ਇਹ ਸੁਣਦੀ ਹੈ ਤਾਂ ਉਹ ਵੀ ਆਪਣੀ ਧੀ ਦਾ ਸਾਥ ਦੇਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਧੀਏ, ਤੂੰ ਤਾਂ ਬਿਲਕੁਲ ਸਹੀ ਕਰ ਰਹੀ ਹੈ, ਆਪਣੇ ਪਿਓ ਦੀਆਂ ਗੱਲਾਂ 'ਤੇ ਨਾ ਜਾ, ਆਪਣੀ ਜ਼ਿੰਦਗੀ ਆਰਾਮ ਨਾਲ ਕੱਟ। ਜੇ ਤੂੰ ਇੱਕ ਵਾਰੀ ਵੀ ਇਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਸਾਰੀ ਉਮਰ ਸੁਣਨੀਆਂ ਪੈਣਗੀਆਂ, ਪਰ ਤੈਨੂੰ ਰੋਜ਼ ਹੀ ਕਿਸੇ ਨਾ ਕਿਸੇ ਗੱਲ 'ਤੇ ਮਿਹਣੇ ਮਾਰੇ ਜਾਣਗੇ ਤੇ ਆਪਣੇ ਸੱਸ ਸਹੁਰੇ ਨੂੰ ਢੁਕਵਾਂ ਜਵਾਬ ਦੇ ਕੇ ਬਹੁਤ ਵਧੀਆ ਕੀਤਾ। ਹੁਣ ਇਹ ਕਹਿ ਕੇ ਉਸਨੇ ਆਪਣੇ ਧੀ ਨੂੰ ਹੋਰ ਵੀ ਭੜਕਾਉਣਾ ਸ਼ੁਰੂ ਕਰ ਦਿੱਤਾ। ਧੀ ਮਾਂ ਦੇ ਕਹੇ ਅਨੁਸਾਰ ਆਪਣੇ ਸਹੁਰਿਆਂ ਦੀ ਕਿਸੇ ਵੀ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ। ਇੱਥੋਂ ਤੱਕ ਕਿ ਜਦੋਂ ਉਹ ਉਹਨੂੰ ਖਾਣ ਲਈ ਕੁਝ ਬਣਾਉਣ ਲਈ ਕਹਿੰਦੇ ਨੇ ਤਾਂ ਉਹ ਸਾਫ਼-ਸਾਫ਼ ਇਨਕਾਰ ਕਰ ਦਿੰਦੀ ਸੀ ਅਤੇ ਕਹਿੰਦੀ ਸੀ ਕਿ ਮੈਂ ਤੁਹਾਡੀ ਨੌਕਰਾਣੀ ਨਹੀਂ ਲੱਗੀ। ਇਹ ਦੇਖ ਕੇ ਸੁਖਦੀਪ ਦਾ ਸਹੁਰਾ ਸੋਚਣ ਲੱਗਦਾ ਹੈ ਕਿ ਹੁਣ ਪਾਣੀ ਸਿਰ ਦੇ ਉੱਪਰ ਦੀ ਲੰਘ ਗਿਆ, ਇਹ ਗੱਲ ਹੁਣ ਹਰਮਨ ਨੂੰ ਦੱਸਣੀ ਪਵੇਗੀ। ਜਦੋਂ ਉਹਨਾਂ ਦਾ ਪੁੱਤ ਹਰਮਨ ਸ਼ਾਮ ਨੂੰ ਘਰੇ ਆਉਂਦਾ ਹੈ ਤਾਂ ਪਿਤਾ ਉਹਨੂੰ ਕਹਿੰਦਾ ਹੈ ਕਿ ਪੁੱਤ, ਮੈਨੂੰ ਡਾਕਟਰ ਦੇ ਕੋਲ ਲੈ ਚੱਲ। ਇਹ ਕਹਿ ਕੇ ਉਹ ਆਪਣੇ ਪੁੱਤ ਨਾਲ ਘਰੋਂ ਬਾਹਰ ਚਲਿਆ ਜਾਂਦਾ ਹੈ ਤੇ ਜਿਵੇਂ ਹੀ ਡਾਕਟਰ ਦੀ ਦੁਕਾਨ 'ਤੇ ਪਹੁੰਚਣ ਵਾਲੇ ਹੁੰਦੇ ਨੇ ਤੇ ਇੱਕ ਚੌਰਾਹੇ 'ਤੇ ਉਹ ਹਰਮਨ ਨੂੰ ਮੋਟਰਸਾਈਕਲ ਰੋਕਣ ਲਈ ਕਹਿੰਦਾ ਹੈ ਤੇ ਕਹਿੰਦਾ ਹੈ ਕਿ ਪੁੱਤ, ਡਾਕਟਰ ਕੋਲ ਜਾਣਾ ਤਾਂ ਇੱਕ ਬਹਾਨਾ ਸੀ, ਅਸਲ ਵਿੱਚ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ, ਕਿਉਂਕਿ ਮੈਂ ਜੇ ਇਹ ਗੱਲ ਘਰ ਦੇ ਅੰਦਰ ਦੱਸਦਾ ਤਾਂ ਸੰਭਵ ਹੈ ਗੜਬੜ ਹੋ ਜਾਂਦੀ। ਮੈਂ ਤੈਨੂੰ ਇਹ ਗੱਲ ਦੱਸਣ ਵਾਸਤੇ ਇੱਥੇ ਲੈ ਕੇ ਆਇਆ ਹਾਂ। ਇਸ ਤੋਂ ਬਾਅਦ ਹਰਮਨ ਆਪਣਾ ਮੋਟਰਸਾਈਕਲ ਫੁੱਟਪਾਥ 'ਤੇ ਖੜ੍ਹਾ ਕਰ ਦਿੰਦਾ ਹੈ ਤੇ ਦੋਵੇਂ ਪਿਓ ਪੁੱਤ ਤੁਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਉਹ ਆਪਣੇ ਪਿਤਾ ਨਾਲ ਗੱਲ ਕਰਨੀ ਸ਼ੁਰੂ ਕਰਦਾ ਹੈ। ਪਿਓ ਉਸਨੂੰ ਸੁਖਦੀਪ ਬਾਰੇ ਸਾਰੀਆਂ ਗੱਲਾਂ ਦੱਸਦਾ ਹੈ ਕਿ ਪੁੱਤ, ਹੁਣ ਪਾਣੀ ਸਿਰ ਉੱਪਰ ਲੰਘ ਰਿਹਾ ਹੈ। ਉਹ ਸਾਨੂੰ ਕਈ ਵਾਰ ਉਲਟੇ ਜਵਾਬ ਦਿੰਦੀ ਹੈ ਤੇ ਪਰ ਫਿਰ ਵੀ ਅਸੀਂ ਚੁੱਪ ਕਰ ਜਾਂਦੇ ਹਾਂ, ਪਰ ਹੁਣ ਤਾਂ ਉਹ ਸਾਡਾ ਕੰਮ ਵੀ ਨਹੀਂ ਕਰਦੀ। ਤੇਰੀ ਮਾਂ ਵੀ ਬੁੱਢੀ ਹੋ ਚੁੱਕੀ ਹੈ, ਉਸ ਤੋਂ ਕੰਮ ਨਹੀਂ ਹੁੰਦਾ ਤੇ ਜੇ ਸੁਖਦੀਪ ਸਾਡਾ ਕੰਮ ਨਹੀਂ ਕਰੂਗੀ ਤਾਂ ਸਾਡਾ ਸਮਾਂ ਕਿਵੇਂ ਲੰਘੇਗਾ। ਇਹ ਸੁਣ ਕੇ ਹਰਮਨ ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਪਾਪਾ, ਤੁਹਾਨੂੰ ਪਹਿਲੇ ਦਿਨ ਹੀ ਮੈਨੂੰ ਦੱਸ ਦੇਣਾ ਚਾਹੀਦਾ ਸੀ ਜਦੋਂ ਉਹਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਸੀ, ਮੈਂ ਉਸੇ ਦਿਨ ਹੀ ਉਹਦੇ ਨਾਲ ਗੱਲ ਕਰ ਲੈਂਦਾ। ਤੇ ਉਸ ਤੋਂ ਬਾਅਦ ਹਰਮਨ ਦਾ ਪਿਤਾ ਕਹਿਣ ਲੱਗਦਾ ਹੈ ਕਿ ਸਾਨੂੰ ਪਤਾ ਹੈ ਤੈਨੂੰ ਕੰਮ ਵੀ ਦੇਖਣਾ ਹੁੰਦਾ ਹੈ ਤੇ ਪਰਿਵਾਰ ਵੀ, ਬਹੂ ਐਵੇਂ ਤੇਰੇ ਨਾਲ ਲੜਦੀ ਰਹਿੰਦੀ ਹੈ, ਇਸੇ ਲਈ ਅਸੀਂ ਤੈਨੂੰ ਟੈਨਸ਼ਨ ਦੇਣੀ ਨਹੀਂ ਚਾਹੁੰਦੇ ਸਨ, ਪਰ ਹੁਣ ਚੀਜ਼ਾਂ ਹੱਥੋਂ ਨਿਕਲ ਰਹੀਆਂ ਨੇ। ਇਸ ਤੋਂ ਬਾਅਦ ਹਰਮਨ ਕਹਿੰਦਾ ਹੈ ਕਿ ਠੀਕ ਹੈ ਪਾਪਾ, ਤੁਸੀਂ ਚਿੰਤਾ ਨਾ ਕਰੋ, ਮੈਂ ਅੱਜ ਹੀ ਉਹਦੇ ਨਾਲ ਜਾ ਕੇ ਗੱਲ ਕਰਦਾ ਹਾਂ। ਤੇ ਹਰਮਨ ਦਾ ਪਿਓ ਕਹਿੰਦਾ ਹੈ ਕਿ ਅੱਜ ਤੂੰ ਜਾ ਕੇ ਉਹਦੇ ਨਾਲ ਕੋਈ ਗੱਲ ਨਾ ਕਰੀਂ, ਲੜਾਈ ਵੱਧ ਜਾਏਗੀ, ਸਵੇਰੇ ਹੀ ਗੱਲ ਕਰੀਂ, ਉਹਨੂੰ ਪਿਆਰ ਨਾਲ ਸਮਝਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਰੁੱਸ ਕੇ ਪੇਕੇ ਜਾ ਵੜੇ ਤੇ ਸਾਡੇ ਇਕੱਲੇ ਪੁੱਤ ਦਾ ਘਰ ਖਰਾਬ ਹੋ ਜਾਵੇ। ਇਹ ਕਹਿ ਕੇ ਉਹ ਆਪਣੇ ਪੁੱਤ ਨੂੰ ਸਮਝਾਉਂਦਾ। ਇਸ ਤੋਂ ਬਾਅਦ ਪਿਤਾ ਤੇ ਪੁੱਤ ਦੋਨੋਂ ਘਰ ਵਾਪਸ ਚਲੇ ਜਾਂਦੇ ਨੇ। ਹੁਣ ਹਰਮਨ ਆਪਣੇ ਕਮਰੇ ਵਿੱਚ ਆਰਾਮ ਕਰ ਰਿਹਾ ਸੀ, ਪਰ ਬਾਰ-ਬਾਰ ਉਹਦੇ ਮਨ ਵਿੱਚ ਪਿਤਾ ਦਾ ਉਹ ਬੇਬਸ ਚਿਹਰਾ ਨਜ਼ਰ ਆ ਰਿਹਾ ਸੀ, ਜਦੋਂ ਉਹ ਆਪਣੇ ਪੁੱਤ ਨੂੰ ਕਹਿ ਰਿਹਾ ਸੀ ਕਿ ਪੁੱਤ, ਪਾਣੀ ਸਿਰ ਤੋਂ ਉੱਪਰ ਚਲਾ ਗਿਆ। ਇਸ ਤੋਂ ਬਾਅਦ ਉਹ ਕਿਸੇ ਤਰ੍ਹਾਂ ਸੌ ਜਾਂਦਾ ਹੈ ਤੇ ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ, ਉਹ ਸਵੇਰੇ ਜਲਦੀ ਉੱਠਦਾ ਹੈ ਤੇ ਆਪਣੀ ਪਤਨੀ ਸੁਖਦੀਪ ਦੇ ਨਾਲ ਗੱਲ ਕਰਦਾ ਹੈ, ਪਰ ਸੁਖਦੀਪ ਉਹਦੇ ਉੱਪਰ ਝਿੜਕਦੀ ਹੈ ਤੇ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਉਹ ਉਸ ਨੂੰ ਕਾਫੀ ਸਮੇਂ ਤੱਕ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੁਖਦੀਪ ਬਿਲਕੁਲ ਨਹੀਂ ਮੰਨਦੀ। ਹਰਮਨ ਗੁੱਸੇ ਵਿੱਚ ਉਹਦੇ 'ਤੇ ਹੱਥ ਚੱਕ ਲੈਂਦਾ ਹੈ। ਹੁਣ ਜਿਵੇਂ ਹੀ ਹਰਮਨ ਤੇ ਸੁਖਦੀਪ 'ਤੇ ਹੱਥ ਚੁੱਕਿਆ, ਇਸ ਤੋਂ ਬਾਅਦ ਸੁਖਦੀਪ ਬਹੁਤ ਜ਼ੋਰ ਨਾਲ ਚੀਕਣਾ ਸ਼ੁਰੂ ਕਰਦੀ ਹੈ ਤੇ ਚੀਕਦੇ ਹੋਏ ਆਪਣੇ ਕਮਰੇ ਦੇ ਅੰਦਰ ਚਲੀ ਜਾਂਦੀ ਹੈ, ਆਪਣੀਆਂ ਚੀਜ਼ਾਂ ਪੈਕ ਕਰਨਾ ਸ਼ੁਰੂ ਕਰਦੀ ਹੈ। ਉਹ ਆਪਣੀਆਂ ਚੀਜ਼ਾਂ ਪੈਕ ਕਰਕੇ ਉੱਚੀ ਉੱਚੀ ਚੀਕਦੀ ਹੈ ਤੇ ਉਹਦੇ ਸੱਸ ਸਹੁਰੇ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਅੱਜ ਤਾਂ ਪੁੱਤ ਤੇ ਨੂੰਹ ਦੇ ਵਿਚਕਾਰ ਬਹੁਤ ਵੱਡਾ ਝਗੜਾ ਹੋ ਗਿਆ। ਇਸ ਤੋਂ ਬਾਅਦ ਉਹ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਬਹੁਤ ਗੁੱਸੇ ਵਿੱਚ ਸੀ ਤੇ ਆਪਣੇ ਸੱਸ ਸਹੁਰੇ ਨੂੰ ਵੀ ਉਲਟੀਆਂ ਸਿੱਧੀਆਂ ਗੱਲਾਂ ਕਹਿਣ ਲੱਗੀ। ਆਪਣਾ ਸਮਾਨ ਪੈਕ ਕਰਕੇ ਆਪਣੇ ਬੱਚੇ ਨਾਲ ਆਪਣੇ ਪੇਕੇ ਘਰੇ ਚਲੀ ਜਾਂਦੀ ਹੈ। ਜਿਵੇਂ ਹੀ ਸੁਖਦੀਪ ਦਾ ਪਿਓ ਸੁਖਦੀਪ ਨੂੰ ਆਉਂਦੇ ਹੋਏ ਦੇਖਦਾ ਹੈ ਤਾਂ ਉਹਨੂੰ ਪੁੱਛਣ ਲੱਗਦਾ ਹੈ, ਪਰ ਸੁਖਦੀਪ ਰੋਣ ਲੱਗ ਜਾਂਦੀ ਹੈ ਤੇ ਮਗਰਮੱਛ ਦੇ ਹੰਝੂ ਵਹਾਉਂਦੀ ਹੋਈ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਪਾਪਾ, ਉਹ ਲੋਕ ਬਹੁਤ ਬੁਰੇ ਨੇ, ਉਹ ਮੇਰੇ ਨਾਲ ਲੜਦੇ ਨੇ ਤੇ ਅੱਜ ਤਾਂ ਮੇਰੇ ਪਤੀ ਨੇ ਮੇਰੇ 'ਤੇ ਹੱਥ ਚੁੱਕਿਆ। ਹੁਣ ਜਦੋਂ ਉਹ ਰੋ ਰਹੀ ਸੀ ਤਾਂ ਆਪਣੇ ਪਿਓ ਨੂੰ ਇਹ ਸਭ ਕੁਝ ਦੱਸ ਰਹੀ ਸੀ ਤਾਂ ਉਹਦੀ ਮਾਂ ਵੀ ਉੱਥੇ ਹੀ ਸੀ।
ਮਾਂ ਆਪਣੀ ਧੀ ਦਾ ਪੱਖ ਲੈ ਕੇ ਕਹਿਣਾ ਸ਼ੁਰੂ ਕਰ ਦਿੰਦੀ ਹੈ, ਦੇਖੋ, ਹਰ ਘਰ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਨੇ, ਪਰ ਉਹਨਾਂ ਨੇ ਮੇਰੀ ਧੀ 'ਤੇ ਹੱਥ ਚੁੱਕਿਆ, ਇਹ ਬਿਲਕੁਲ ਵੀ ਠੀਕ ਨਹੀਂ। ਇਸ ਲਈ ਹੁਣ ਸਾਡੀ ਧੀ ਉੱਥੇ ਨਹੀਂ ਰਹੇਗੀ। ਜਦੋਂ ਤੱਕ ਉਹ ਆਪਣੀ ਗਲਤੀ ਦੀ ਮਾਫ਼ੀ ਨਹੀਂ ਮੰਗਦੇ, ਇਹ ਕਿਤੇ ਨਹੀਂ ਜਾਏਗੀ। ਇੱਥੇ ਸਾਡੇ ਨਾਲ ਹੀ ਰਹੂਗੀ। ਇਹ ਸੁਣ ਕੇ ਪਿਓ ਨੂੰ ਬਹੁਤ ਬੁਰਾ ਲੱਗਦਾ ਹੈ, ਪਰ ਇਸ ਸਮੇਂ ਉਹ ਆਪਣੀ ਧੀ ਨੂੰ ਕੁਝ ਨਹੀਂ ਕਹਿੰਦਾ, ਕਿਉਂਕਿ ਦੋਵੇਂ ਮਾਵਾਂ ਧੀਆਂ ਇੱਕ ਸੀ। ਇਸ ਲਈ ਉਹ ਸੋਚਦਾ ਹੈ ਕਿ ਹੁਣ ਚੁੱਪ ਰਹਿਣਾ ਹੀ ਬਿਹਤਰ ਹੈ। ਇਸ ਤੋਂ ਬਾਅਦ ਹੌਲੀ-ਹੌਲੀ ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਸੁਖਦੀਪ ਦਾ ਵੱਡਾ ਭਰਾ ਵੀ ਆ ਜਾਂਦਾ ਹੈ। ਉਹਨੂੰ ਵੀ ਪੂਰੇ ਮਾਮਲੇ ਬਾਰੇ ਪਤਾ ਲੱਗ ਜਾਂਦਾ ਹੈ ਤੇ ਉਹ ਚੁੱਪ ਰਹਿੰਦਾ ਹੈ। ਉਸ ਤੋਂ ਬਾਅਦ ਸੁਖਦੀਪ ਉੱਥੇ ਰਹਿਣ ਲੱਗ ਜਾਂਦੀ ਹੈ। ਹੌਲੀ-ਹੌਲੀ ਇੱਥੇ ਆਪਣੀ ਮਨਮਰਜ਼ੀ ਕਰਨ ਲੱਗ ਜਾਂਦੀ ਹੈ। ਉਹ ਆਪਣੇ ਵੱਡੇ ਭਰਾ ਦੀ ਪਤਨੀ ਯਾਨੀ ਕਿ ਸੁਖਦੀਪ ਦੀ ਭਾਬੀ ਨੂੰ ਵੀ ਕਈ ਤਰੀਕੇ ਨਾਲ ਪਰੇਸ਼ਾਨ ਕਰਨ ਲੱਗਦੀ ਹੈ। ਜਦੋਂ ਸੁਖਦੀਪ ਦੀ ਭਾਬੀ ਬਹੁਤ ਪਰੇਸ਼ਾਨ ਹੋ ਜਾਂਦੀ ਹੈ ਤਾਂ ਇੱਕ ਦਿਨ ਉਹ ਆਪਣੇ ਪਤੀ ਨੂੰ ਇਸ ਬਾਰੇ ਦੱਸਦੀ ਹੈ, ਪਰ ਪਤੀ ਉਸਨੂੰ ਧਮਕਾ ਕੇ ਚੁੱਪ ਕਰਵਾ ਦਿੰਦਾ ਹੈ। ਕਹਿੰਦਾ ਹੈ ਕਿ ਕੋਈ ਫਰਕ ਨਹੀਂ ਪੈਂਦਾ, ਉਹ ਸਾਡੀ ਭੈਣ ਹੈ, ਉਹ ਜੋ ਚਾਹੁੰਦੀ ਹੈ ਤੂੰ ਉਹ ਕਰਿਆ ਕਰ। ਸੁਖਦੀਪ ਦੇ ਪਿਤਾ ਨੂੰ ਇਸ ਬਾਰੇ ਕਿਤੋਂ ਪਤਾ ਲੱਗ ਜਾਂਦਾ ਹੈ। ਜਦੋਂ ਸੁਖਦੀਪ ਦੇ ਪਿਤਾ ਨੂੰ ਪਤਾ ਲੱਗਦਾ ਹੈ ਕਿ ਉਸਦੀ ਧੀ ਦੇ ਕਾਰਨ ਉਸਦੇ ਪੁੱਤ ਦਾ ਘਰ ਖਰਾਬ ਹੋ ਸਕਦਾ ਹੈ, ਤਾਂ ਉਹ ਆਪਣੀ ਧੀ ਨੂੰ ਸਮਝਾਉਣ ਲੱਗਦਾ ਹੈ ਤੇ ਕਹਿੰਦਾ ਹੈ, ਧੀਏ, ਬਹੁਤ ਹੋ ਗਿਆ ਤੇਰਾ ਗੁੱਸਾ, ਹੁਣ ਤੂੰ ਆਪਣੇ ਗੁੱਸੇ ਨੂੰ ਸ਼ਾਂਤ ਕਰਕੇ ਆਪਣੇ ਘਰ ਵਸਾ ਲੈ, ਕਦੋਂ ਤੱਕ ਇੱਥੇ ਰਹੇਂਗੀ? ਉਦੋਂ ਹੀ ਸੁਖਦੀਪ ਦੀ ਮਾਂ ਕਹਿਣ ਲੱਗਦੀ ਹੈ, ਅਸੀਂ ਆਪਣੀ ਧੀ ਨੂੰ ਸਾਰੀ ਜ਼ਿੰਦਗੀ ਆਪਣੇ ਕੋਲ ਰੱਖਾਂਗੇ, ਭਾਵੇਂ ਕੁਝ ਵੀ ਹੋ ਜਾਏ। ਇਹ ਬਿਹਤਰ ਹੈ ਜੇਕਰ ਤੁਸੀਂ ਇਹਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਤਾਂ ਸੁਖਦੀਪ ਦਾ ਪਿਓ ਉਸਦੀ ਮਾਂ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਪਰ ਉਹ ਸਿਰਫ ਇਸ ਲਈ ਹੀ ਸਹਿੰਦਾ ਆ ਰਿਹਾ ਸੀ ਕਿਉਂਕਿ ਉਹ ਸਰਕਾਰੀ ਨੌਕਰੀ ਸੀ ਤੇ ਆਪਣੀ ਨੌਕਰੀ ਵਿੱਚ ਕਿਸੇ ਵੀ ਤਰ੍ਹਾਂ ਦੀ ਗੜਬੜ ਨਹੀਂ ਸੀ ਚਾਹੁੰਦਾ। ਹੁਣ ਉਹ ਆਪਣੀ ਧੀ ਨੂੰ ਬਰਦਾਸ਼ਤ ਕਰਨ ਲੱਗ ਜਾਂਦਾ ਹੈ। ਕਿਤੇ ਨਾ ਕਿਤੇ ਸੁਖਦੀਪ ਦੇ ਮਾਸੂਮ ਬੱਚੇ ਨੂੰ ਦੇਖ ਕੇ ਅਤੇ ਆਪਣੇ ਪੁੱਤ ਦੇ ਘਰ ਨੂੰ ਖਰਾਬ ਹੁੰਦੇ ਦੇਖ ਕੇ ਪਿਓ ਨੂੰ ਇਹ ਗੱਲ ਬਹੁਤ ਹੀ ਬੇਕਾਰ ਲੱਗਦੀ ਹੈ। ਇਸ ਤੋਂ ਬਾਅਦ ਉਹ ਉਹਦਾ ਹੱਲ ਲੱਭਣ ਲੱਗ ਜਾਂਦਾ ਹੈ। ਹੌਲੀ-ਹੌਲੀ ਲਗਭਗ 10 ਤੋਂ 12 ਦਿਨ ਬੀਤ ਜਾਂਦੇ ਹਨ। 10ਵੇਂ ਦਿਨ ਪਿਤਾ ਸੋਚਾਂ ਦੇ ਵਿੱਚ ਡੁੱਬਿਆ ਰਿਹਾ ਤੇ ਅਚਾਨਕ ਉਹਨੂੰ ਇੱਕ ਗੱਲ ਯਾਦ ਆਉਂਦੀ ਹੈ ਤੇ ਉਹ ਉਸ ਕੰਮ ਨੂੰ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਹੈ। ਇੱਕ ਦਿਨ ਉਹ ਆਪਣੇ ਪੁੱਤ ਨੂੰ ਨਾਲ ਲੈ ਕੇ ਬਾਹਰ ਜਾਂਦਾ ਹੈ ਤੇ ਕਹਿੰਦਾ ਹੈ ਕਿ ਪੁੱਤ, ਜੋ ਕੁਝ ਹੋ ਰਿਹਾ ਹੈ ਬਹੁਤ ਗਲਤ ਹੋ ਰਿਹਾ ਹੈ। ਤੇਰੀ ਭੈਣ ਤੇ ਮਾਂ ਜੋ ਕੁਝ ਵੀ ਕਰ ਰਹੀਆਂ ਨੇ ਉਹ ਬਿਲਕੁਲ ਵੀ ਸਹੀ ਨਹੀਂ। ਸੁਖਦੀਪ ਦਾ ਭਰਾ ਕਹਿੰਦਾ ਹੈ ਕਿ ਪਿਤਾ ਜੀ, ਤੁਸੀਂ ਜੋ ਕਹਿ ਰਹੇ ਹੋ ਉਹ ਸਹੀ ਹੈ, ਪਰ ਮੈਂ ਕੀ ਕਰ ਸਕਦਾ ਹਾਂ, ਕਿਉਂਕਿ ਮੇਰੀ ਛੋਟੀ ਭੈਣ ਹੈ ਤੇ ਮੈਂ ਉਹਨੂੰ ਕੁਝ ਨਹੀਂ ਕਹਿੰਦਾ। ਇਸ ਤੋਂ ਬਾਅਦ ਪਿਤਾ ਕਹਿੰਦਾ ਹੈ ਕਿ ਪੁੱਤ, ਇਹ ਗੱਲ ਤਾਂ ਠੀਕ ਹੈ, ਪਰ ਵੱਡਾ ਭਰਾ ਹੋਣ ਦੇ ਨਾਤੇ ਤੇਰਾ ਫਰਜ਼ ਬਣਦਾ ਹੈ ਕਿ ਤੂੰ ਆਪਣੀ ਭੈਣ ਦੇ ਪਤੀ ਨਾਲ ਗੱਲ ਕਰ ਅਤੇ ਉਹਦੇ ਨਾਲ ਗੱਲ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਸੁਖਦੀਪ ਨੂੰ ਇੱਥੋਂ ਭੇਜ, ਨਹੀਂ ਤਾਂ ਤੁਹਾਡਾ ਘਰ ਵੀ ਟੁੱਟ ਸਕਦਾ ਹੈ। ਸੁਖਦੀਪ ਦਾ ਭਰਾ ਹਰਮਨ ਨੂੰ ਫੋਨ ਕਰਦਾ ਹੈ ਤੇ ਫੋਨ ਕਰਨ ਤੋਂ ਬਾਅਦ ਪਹਿਲਾਂ ਉਹਦਾ ਹਾਲ ਚਾਲ ਪੁੱਛਦਾ ਹੈ। ਉਸ ਤੋਂ ਬਾਅਦ ਉਹ ਆਪਣੀ ਭੈਣ ਬਾਰੇ ਪੁੱਛਣ ਲੱਗ ਜਾਂਦਾ ਹੈ ਤੇ ਹਰਮਨ ਕਹਿੰਦਾ ਹੈ, ਮੈਂ ਤਾਂ ਉਸ ਨੂੰ ਘਰ 'ਚ ਰੱਖਣਾ ਚਾਹੁੰਦਾ ਹਾਂ, ਪਰ ਉਹ ਇਨਕਾਰ ਕਰਨ ਕਾਰਨ ਆਪਣੀ ਮਾਂ ਕਾਰਨ ਅਜਿਹਾ ਬਿਲਕੁਲ ਨਹੀਂ ਕਰ ਸਕਦੀ। ਜਦੋਂ ਤੱਕ ਉਹਦੀ ਸੁੰਦਰਤਾ ਦਾ ਹੰਕਾਰ ਟੁੱਟਦਾ ਨਹੀਂ ਤੇ ਉਹਦੀ ਮਾਂ ਉਹਨੂੰ ਬਕਵਾਸ ਸਿਖਾਉਣਾ ਬੰਦ ਨਹੀਂ ਕਰਦੀ, ਸਾਡਾ ਘਰ ਨਹੀਂ ਬਚ ਸਕਦਾ। ਮੈਂ ਤਾਂ ਉਹਨੂੰ ਲੈਣ ਵੀ ਨਹੀਂ ਆਵਾਂਗਾ। ਜੇਕਰ ਉਹ ਆਪਣੇ ਆਪ ਮੇਰੇ ਕੋਲ ਆਉਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਬੇਸ਼ੱਕ ਤੁਸੀਂ ਸਾਡਾ ਤਲਾਕ ਕਰਵਾ ਦਿਓ। ਇਹ ਕਹਿ ਕੇ ਹਰਮਨ ਫੋਨ ਕੱਟ ਦਿੰਦਾ ਹੈ। ਸੁਖਦੀਪ ਦਾ ਭਰਾ ਪੂਰੀ ਗੱਲ ਆਪਣੇ ਪਿਓ ਨੂੰ ਦੱਸਦਾ ਹੈ ਤੇ ਪਿਓ ਦੁਬਾਰੇ ਹਰਮਨ ਨੂੰ ਫੋਨ ਮਿਲਾਉਂਦਾ ਹੈ। ਇਸ ਵਾਰ ਉਹਦੇ ਨਾਲ ਖੁਦ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਪੁੱਤ, ਹਰ ਘਰ ਵਿੱਚ ਝਗੜੇ ਹੁੰਦੇ ਨੇ, ਉਹ ਬੱਚੀ ਹੈ, ਸਮਝ ਜਾਵੇਗੀ, ਇਹ ਕੋਈ ਵੱਡੀ ਗੱਲ ਨਹੀਂ। ਪਰ ਫਿਰ ਹਰਮਨ ਉਹਨੂੰ ਪੂਰੀ ਕਹਾਣੀ ਦੱਸਦਾ ਹੈ ਕਿ ਕਿਵੇਂ ਉਹ ਮੇਰੇ ਮਾਪਿਆਂ ਦੀ ਬੇਇੱਜ਼ਤੀ ਕਰਦੀ ਹੈ, ਹੁਣ ਉਹ ਉਹਨਾਂ ਦੀ ਗੱਲ ਵੀ ਨਹੀਂ ਸੁਣਦੀ। ਮੈਂ ਇਹ ਗੱਲ ਕਿਵੇਂ ਬਰਦਾਸ਼ਤ ਕਰਾਂ, ਕਿਉਂਕਿ ਮੈਂ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਹਾਂ, ਮੈਂ ਹੀ ਉਹਨਾਂ ਦੀ ਦੇਖਭਾਲ ਕਰਨੀ ਹੈ। ਜਦੋਂ ਮੈਂ ਆਪ ਹੀ ਉਹਨਾਂ ਨੂੰ ਦੇਖਣਾ ਤਾਂ ਫਿਰ ਮੈਂ ਸੁਖਦੀਪ ਤੋਂ ਕੀ ਕਰਾਉਣਾ। ਇਹ ਕਹਿ ਕੇ ਹਰਮਨ ਫੋਨ ਕੱਟ ਦਿੰਦਾ ਹੈ। ਪਰ ਇਸ ਤੋਂ ਬਾਅਦ ਜੋ ਸੁਖਦੀਪ ਦੇ ਪਿਤਾ ਨੇ ਸੁਣਿਆ ਸੀ, ਉਹ ਬਿਲਕੁਲ ਵੀ ਬਰਦਾਸ਼ਤ ਦੇ ਲਾਇਕ ਨਹੀਂ ਸੀ। ਹਰਮਨ ਨੇ ਦੱਸਿਆ ਕਿ ਇਹ ਮੇਰੇ ਮਾਂ-ਪਿਓ ਨੂੰ ਖਾਣਾ ਵੀ ਬਣਾ ਕੇ ਨਹੀਂ ਦਿੰਦੀ। ਇਸ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਸੀ ਕਿ ਸੁਖਦੀਪ ਦੀ ਮਾਂ ਵੀ ਉਹਦਾ ਸਾਥ ਦੇ ਰਹੀ ਸੀ। ਇਸ ਤੋਂ ਬਾਅਦ ਸੁਖਦੀਪ ਦਾ ਪਿਓ ਆਪਣੇ ਪੁੱਤ ਨਾਲ ਮਿਲ ਕੇ ਇੱਕ ਯੋਜਨਾ ਬਣਾਉਂਦਾ ਹੈ ਤੇ ਕਹਿੰਦਾ ਹੈ ਕਿ ਪੁੱਤ, ਜੇ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਤੇਰੀ ਭੈਣ ਦਾ ਘਰ ਵਸ ਜਾਵੇਗਾ, ਤੁਹਾਡੀ ਮਾਂ ਨੂੰ ਵੀ ਅਕਲ ਆ ਜਾਵੇਗੀ। ਪਹਿਲਾਂ ਤਾਂ ਪੁੱਤ ਇਸ ਗੱਲ ਤੋਂ ਇਨਕਾਰ ਕਰਦਾ ਹੈ, ਕਿਉਂਕਿ ਇਹ ਗੱਲਾਂ ਉਸ ਨੂੰ ਸਮਾਜਿਕ ਤੌਰ 'ਤੇ ਗਲਤ ਲੱਗਦੀਆਂ ਨੇ। ਉਸ ਦਾ ਪਿਤਾ ਕਹਿ ਦਿੰਦਾ ਹੈ ਕਿ ਪੁੱਤ, ਤੂੰ ਸ਼ਹਿਰ ਵਿੱਚ ਕਿਰਾਏ ਦਾ ਘਰ ਲੈ ਕੇ ਆਪਣੀ ਪਤਨੀ ਨਾਲ ਸ਼ਿਫਟ ਹੋ ਜਾ, ਤੇਰੀ ਮਾਂ ਵੀ ਸਮਝ ਜਾਵੇਗੀ ਜਦੋਂ ਦੋਵੇਂ ਮਾਵਾਂ ਧੀਆਂ ਨੂੰ ਕੰਮ ਕਰਨਾ ਪਵੇਗਾ। ਜਦੋਂ ਪਿਓ ਵਾਰ-ਵਾਰ ਸਮਝਾਉਂਦਾ, ਉਹ ਇਸ ਨਾਲ ਸਹਿਮਤ ਹੋ ਜਾਂਦਾ ਹੈ। ਅਗਲੇ ਹੀ ਦਿਨ ਉਹ ਸ਼ਹਿਰ ਜਾਂਦਾ ਹੈ ਤੇ ਇੱਕ ਘਰ ਲੱਭਦਾ ਹੈ। ਹੁਣ ਸੁਖਦੀਪ ਦਾ ਭਰਾ ਆਪਣੇ ਬੱਚਿਆਂ ਤੇ ਪਰਿਵਾਰ ਨਾਲ ਉਸ ਘਰ ਵਿੱਚ ਸ਼ਿਫਟ ਹੋ ਗਿਆ। ਘਰ ਵਿੱਚ ਸਿਰਫ ਮਾਂ-ਪਿਓ ਤੇ ਉਹਨਾਂ ਦੇ ਧੀ ਰਹਿ ਗਏ। ਹੁਣ ਤੱਕ ਘਰ ਦਾ ਸਾਰਾ ਕੰਮ ਸੁਖਦੀਪ ਦੀ ਭਾਬੀ ਕਰਦੀ ਸੀ, ਪਰ ਹੁਣ ਘਰ ਦਾ ਕੰਮ ਸੁਖਦੀਪ ਨੂੰ ਹੀ ਕਰਨਾ ਪੈਂਦਾ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਕੁਝ ਸਮਾਂ ਬੀਤਦਾ ਜਾਂਦਾ ਹੈ ਤੇ ਪਿਤਾ ਵੀ ਕਦੇ-ਕਦੇ ਆਪਣੇ ਪੁੱਤ ਕੋਲ ਰਹਿ ਜਾਂਦਾ ਸੀ। ਘਰ ਵਿੱਚ ਸਿਰਫ ਮਾਵਾਂ ਧੀਆਂ ਤੇ ਉਹਨਾਂ ਦਾ ਛੋਟਾ ਪੁੱਤ ਹੀ ਰਹਿ ਗਿਆ। ਹੌਲੀ-ਹੌਲੀ ਪਿਤਾ ਨੇ ਘਰ ਦਾ ਸਾਰਾ ਸਮਾਨ ਆਪਣੇ ਪੁੱਤ ਦੇ ਘਰ ਵਿੱਚ ਸ਼ਿਫਟ ਕਰਵਾ ਦਿੱਤਾ। ਜਦੋਂ ਸੁਖਦੀਪ ਦੇਖਦੀ ਹੈ ਇਸ ਘਰ ਦੇ ਅੰਦਰ ਸਮਾਂ ਬਿਤਾਉਣਾ ਹੁਣ ਮੁਸ਼ਕਿਲ ਹੈ, ਤਾਂ ਹੌਲੀ-ਹੌਲੀ ਉਹਦੀ ਅਕਲ ਟਿਕਾਣੇ ਆਉਣ ਲੱਗਦੀ ਹੈ ਤੇ ਉਹ ਸੋਚਦੀ ਹੈ ਕਿ ਅਸਲੀਅਤ ਵਿੱਚ ਉਹਦੇ ਪਤੀ ਦਾ ਘਰ ਹੀ ਉਹਦਾ ਘਰ ਹੈ। ਜਿਵੇਂ ਹੀ ਉਹ ਘਰ ਵਿੱਚ ਕੁਝ ਦਿਨ ਰਹਿੰਦੀ ਹੈ, ਕੰਮ ਪਿੱਛੇ ਉਹਦੀ ਤੇ ਉਹਦੀ ਮਾਂ ਦੀ ਲੜਾਈ ਹੋ ਜਾਂਦੀ ਹੈ। ਇਹ ਲੜਾਈ ਬਹੁਤ ਵੱਧ ਜਾਂਦੀ ਹੈ। ਸੁਖਦੀਪ ਆਪ ਨਾ ਕੰਮ ਕਰਕੇ ਆਪਣੀ ਮਾਂ ਨੂੰ ਕੰਮ ਕਰਨ ਵਾਸਤੇ ਕਹਿੰਦੀ ਹੈ ਅਤੇ ਮਾਂ ਨੂੰ ਵੀ ਕੰਮ ਕਰਨ ਦੀ ਆਦਤ ਨਹੀਂ ਸੀ, ਕਿਉਂਕਿ ਪਹਿਲਾਂ ਤਾਂ ਉਹਦੀ ਨੂੰਹ ਕੰਮ ਕਰਦੀ ਸੀ। ਇਸ ਲਈ ਮਾਂ ਵੀ ਥੋੜ੍ਹੀ ਜਿਹੀ ਚਿੜਚਿੜੀ ਹੋ ਗਈ। ਲੜਾਈ ਵੱਧ ਜਾਂਦੀ ਹੈ। ਇੱਕ ਦਿਨ ਕੰਮ ਪਿੱਛੇ ਦੋਨਾਂ ਮਾਵਾਂ ਧੀਆਂ ਦੀ ਲੜਾਈ ਹੋ ਗਈ। ਉਦੋਂ ਹੀ ਪਿਓ ਸ਼ਾਮ ਨੂੰ ਘਰ ਆਉਂਦਾ ਹੈ ਤੇ ਦੇਖਦਾ ਹੈ ਕਿ ਮਾਵਾਂ ਧੀਆਂ ਲੜ ਰਹੀਆਂ ਨੇ।
ਤਾਂ ਅੰਦਰੋਂ ਬਹੁਤ ਖੁਸ਼ ਹੁੰਦਾ ਹੈ, ਪਰ ਬਾਹਰੋਂ ਦੁਖੀ ਹੋਣ ਦਾ ਦਿਖਾਵਾ ਕਰਦਾ ਹੈ। ਉਹ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਇਸ ਤਰ੍ਹਾਂ ਲੜ ਕਿਉਂ ਰਹੀਆਂ ਹੋ? ਇਸ 'ਤੇ ਸੁਖਦੀਪ ਦੀ ਮਾਂ ਕਹਿੰਦੀ ਹੈ ਕਿ ਮੈਥੋਂ ਕੰਮ ਭਾਲਦੀ ਹੈ, ਮੇਰੀ ਉਮਰ ਦਾ ਵੀ ਲਿਹਾਜ਼ ਨਹੀਂ ਕਰਦੀ ਤੇ ਹੁਣ ਮੇਰੀ ਕੰਮ ਕਰਨ ਦੀ ਉਮਰ ਹੈ। ਫਿਰ ਧੀ ਕਹਿੰਦੀ ਹੈ ਕਿ ਮੈਂ ਜੇ ਇਸੇ ਤਰ੍ਹਾਂ ਕੰਮ ਕਰਨਾ ਹੈ ਤਾਂ ਆਪਣੇ ਘਰ ਕਿਉਂ ਨਾ ਚਲੀ ਜਾਵਾਂ, ਤੁਹਾਡੇ ਘਰ ਕੰਮ ਕਰਨ ਕਿਉਂ ਰਵਾਂ। ਇਹ ਕਹਿ ਕੇ ਉਹ ਦੁਬਾਰਾ ਲੜਨ ਲੱਗਦੀਆਂ ਨੇ। ਹੁਣ ਇਹ ਦੇਖ ਕੇ ਪਿਓ ਉਹਨਾਂ ਨੂੰ ਦੁਬਾਰੇ ਚੁੱਪ ਕਰਾਉਂਦਾ ਹੈ ਤੇ ਆਪਣੀ ਧੀ ਨੂੰ ਕਹਿਣ ਲੱਗਦਾ ਹੈ ਕਿ ਜੇ ਇਹ ਗੱਲ ਹੈ ਤਾਂ ਤੂੰ ਉੱਥੇ ਆਪਦੇ ਘਰ 'ਚ ਰਹਿੰਦੀ, ਇੱਥੇ ਕੀ ਕਰਨ ਆਈ ਹੈ? ਇੱਥੇ ਰਹਿਣਾ ਤਾਂ ਕੰਮ ਤਾਂ ਕਰਨਾ ਹੀ ਪਵੇਗਾ। ਇਹ ਸੁਣ ਕੇ ਸੁਖਦੀਪ ਚੁੱਪ ਹੋ ਗਈ। ਕੁਝ ਦੇਰ ਸੋਚਣ ਲੱਗਦੀ ਹੈ ਤੇ ਸੋਚਣ ਤੋਂ ਬਾਅਦ ਉਹ ਕਹਿੰਦੀ ਹੈ, ਪਿਤਾ ਤੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਪਿਤਾ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕਿਉਂਕਿ ਸੁਖਦੀਪ ਪਹਿਲਾਂ ਹੀ ਆਪਣੇ ਸਹੁਰਿਆਂ ਬਾਰੇ ਸੋਚ ਰਹੀ ਸੀ। ਅੱਜ ਇਹ ਸਾਬਿਤ ਹੋ ਗਿਆ ਸੀ ਕਿ ਅਸਲ ਵਿੱਚ ਇੱਕ ਧੀ ਦਾ ਘਰ ਉਹਦੇ ਸਹੁਰਿਆਂ ਦਾ ਘਰ ਹੁੰਦਾ ਹੈ। ਉਹ ਇਹ ਕਹਿਣ ਲੱਗਦੀ ਹੈ ਕਿ ਪਿਤਾ ਜੀ, ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਇੱਕ ਵਾਰ ਉੱਥੇ ਛੱਡ ਆਓ, ਇਸ ਤੋਂ ਬਾਅਦ ਮੈਂ ਅਜਿਹਾ ਕੁਝ ਨਹੀਂ ਕਰਾਂਗੀ। ਪਿਓ ਪਹਿਲਾਂ ਤਾਂ ਉਸ ਨੂੰ ਮਨ੍ਹਾ ਕਰਦਾ ਹੈ ਤੇ ਕਹਿੰਦਾ ਹੈ, ਆਪ ਹੀ ਆਪਣਾ ਘਰ ਖਰਾਬ ਕੀਤਾ ਹੈ ਤੇ ਹੁਣ ਤੂੰ ਆਪ ਹੀ ਗੱਲ ਕਰ। ਮੈਂ ਤਾਂ ਕਈ ਵਾਰ ਹਰਮਨ ਨਾਲ ਗੱਲ ਕੀਤੀ ਹੈ, ਪਰ ਉਹ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ। ਉਹ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਹ ਤਾਂ ਕਹਿੰਦਾ ਹੈ ਕਿ ਸਾਨੂੰ ਕੋਈ ਤਕਲੀਫ ਨਹੀਂ, ਭਾਵੇਂ ਤੁਹਾਡੀ ਧੀ ਸਾਰੀ ਉਮਰ ਹੀ ਤੁਹਾਡੇ ਕੋਲ ਰਹੇ, ਅਸੀਂ ਆਰਾਮ ਨਾਲ ਰਹਿ ਰਹੇ ਹਾਂ। ਜੇ ਤੁਸੀਂ ਤਲਾਕ ਚਾਹੁੰਦੇ ਹੋ ਤਾਂ ਤਲਾਕ ਵੀ ਲੈ ਸਕਦੇ ਹੋ। ਇਹ ਸੁਣ ਕੇ ਸੁਖਦੀਪ ਪੂਰੀ ਤਰ੍ਹਾਂ ਹਿੱਲ ਜਾਂਦੀ ਹੈ, ਕਿਉਂਕਿ ਹੁਣ ਤੱਕ ਉਹ ਇਹ ਸੋਚਦੀ ਸੀ ਕਿ ਮੈਂ ਗੁੱਸੇ ਹੋ ਕੇ ਇੱਥੇ ਆਈ ਹਾਂ ਤਾਂ ਮੇਰਾ ਪਤੀ ਮੇਰੇ ਬਾਰੇ ਵਾਰ-ਵਾਰ ਸੋਚ ਕੇ ਪਰੇਸ਼ਾਨ ਹੋ ਰਿਹਾ ਹੋਵੇਗਾ। ਪਰ ਇੱਥੇ ਤਾਂ ਉਹਦਾ ਪਤੀ ਹਰਮਨ ਬਹੁਤ ਹੀ ਗੁੱਸੇ ਵਿੱਚ ਸੀ ਤੇ ਉਸਨੇ ਉਸਨੂੰ ਛੱਡਣ ਦਾ ਫੈਸਲਾ ਵੀ ਕਰ ਲਿਆ ਸੀ। ਇਸ ਤੋਂ ਬਾਅਦ ਜਦੋਂ ਸੁਖਦੀਪ ਦੇਖਦੀ ਹੈ ਕਿ ਇੱਥੇ ਵੀ ਕੰਮ ਕਰਨਾ ਹੈ ਤਾਂ ਬਿਹਤਰ ਹੈ ਉਹ ਆਪਣੇ ਘਰ ਹੀ ਜਾਵੇ, ਉੱਥੇ ਕੰਮ ਕਰਾਂ, ਘੱਟੋ ਘੱਟ ਉਹ ਮੇਰਾ ਘਰ ਆਪਣਾ ਤਾਂ ਹੋਵੇਗਾ। ਇਹ ਸੋਚ ਕੇ ਸੁਖਦੀਪ ਆਪਣੇ ਪਿਓ ਨੂੰ ਕਹਿੰਦੀ ਹੈ, ਤੁਸੀਂ ਮੇਰੇ ਨਾਲ ਇੱਕ ਵਾਰ ਚੱਲੋ, ਮੈਂ ਜਾ ਕੇ ਆਪਣੇ ਸਹੁਰੇ ਘਰ ਵਾਲੇ ਤੋਂ ਮਾਫੀ ਮੰਗ ਲਵਾਂਗੀ। ਸੁਖਦੀਪ ਦਾ ਪਿਓ ਉਸਨੂੰ ਕਹਿੰਦਾ ਹੈ, ਚੱਲ ਠੀਕ ਹੈ, ਮੈਂ ਸਵੇਰ ਤੱਕ ਤੈਨੂੰ ਸੋਚ ਕੇ ਦੱਸਾਂਗਾ। ਰਾਤ ਲੰਘ ਜਾਂਦੀ ਹੈ। ਜਿਵੇਂ ਹੀ ਅਗਲੇ ਦਿਨ ਸਵੇਰ ਹੁੰਦੀ ਹੈ, ਸੁਖਦੀਪ ਆਪਣੇ ਪਿਓ ਨੂੰ ਫਿਰ ਪੁੱਛਦੀ ਹੈ, ਪਾਪਾ, ਤੁਸੀਂ ਮੇਰੇ ਨਾਲ ਚੱਲ ਰਹੇ ਹੋ ਜਾਂ ਮੈਂ ਇਕੱਲੀ ਚਲੀ ਜਾਵਾਂ? ਸਵੇਰੇ ਉੱਠਣ ਸਾਰ ਹੀ ਸੁਖਦੀਪ ਨੇ ਆਪਣਾ ਸਾਰਾ ਸਮਾਨ ਪੈਕ ਕਰ ਲਿਆ ਸੀ। ਉਹਨੇ ਆਪਣੇ ਬੱਚੇ ਨੂੰ ਵੀ ਤਿਆਰ ਕਰ ਦਿੱਤਾ ਸੀ। ਇਹ ਦੇਖ ਕੇ ਸੁਖਦੀਪ ਦਾ ਪਿਓ ਸੋਚਣ ਲੱਗਦਾ ਹੈ ਕਿ ਮੈਂ ਸਹੀ ਟਾਈਮ 'ਤੇ ਸਹੀ ਫੈਸਲਾ ਲਿਆ, ਨਹੀਂ ਤਾਂ ਇਹ ਸਾਰੀ ਉਮਰ ਉੱਥੇ ਹੀ ਬੈਠੀ ਰਹਿੰਦੀ, ਇਹਨੂੰ ਬਹੁਤ ਕੁਝ ਸਹਿਣਾ ਪੈਂਦਾ। ਪਿਤਾ ਕਹਿੰਦਾ ਹੈ ਕਿ ਠੀਕ ਹੈ ਧੀਏ, ਮੈਂ ਤੇਰੇ ਨਾਲ ਚੱਲਾਂਗਾ, ਪਰ ਤੈਨੂੰ ਉਹ ਲੋਕ ਜੋ ਕੁਝ ਵੀ ਕਹਿਣਗੇ ਉਹੀ ਸੁਣਨਾ ਪਊਗਾ। ਧੀ ਹਰ ਗੱਲ ਮੰਨਣ ਲਈ ਤਿਆਰ ਹੋ ਜਾਂਦੀ ਹੈ। ਉਸ ਤੋਂ ਬਾਅਦ ਸਿੱਧੇ ਸੁਖਦੀਪ ਦੇ ਸਹੁਰੇ ਘਰ ਚਲੇ ਜਾਂਦੇ ਨੇ। ਸੁਖਦੀਪ ਦੇ ਪਿਤਾ ਨੇ ਪਹਿਲਾਂ ਹੀ ਹਰਮਨ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਕਿ ਉਹਨੇ ਦੱਸਿਆ ਸੀ ਕਿ ਉਹਦੀ ਧੀ ਉਹਦੇ ਨਾਲ ਆ ਰਹੀ ਹੈ, ਉਹ ਉਹਨਾਂ ਤੋਂ ਮਾਫੀ ਮੰਗੇਗੀ। ਅਸਲ ਵਿੱਚ ਜਦੋਂ ਤੋਂ ਹਰਮਨ ਨੇ ਆਪਣੇ ਸਹੁਰੇ ਨਾਲ ਗੱਲ ਕੀਤੀ ਸੀ, ਸਾਰੀ ਗੱਲ ਉਹਨੂੰ ਸਾਫ਼-ਸਾਫ਼ ਦੱਸੀ ਸੀ। ਤਾਂ ਉਸ ਦਿਨ ਤੋਂ ਹੀ ਬਾਅਦ ਸੁਖਦੀਪ ਦਾ ਪਿਓ ਹਰਮਨ ਨਾਲ ਗੱਲ ਕਰਦਾ ਸੀ ਤੇ ਦੱਸਦਾ ਰਹਿੰਦਾ ਸੀ ਕਿ ਘਰ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ। ਹਰਮਨ ਦੇ ਪਰਿਵਾਰ ਦੇ ਸਾਰੇ ਮੈਂਬਰ ਤਿਆਰ ਹਨ। ਜਿਵੇਂ ਹੀ ਸੁਖਦੀਪ ਉੱਥੇ ਪਹੁੰਚਦੀ ਹੈ ਤਾਂ ਉਸ ਦੀਆਂ ਗਲਤੀਆਂ ਬਾਰੇ ਗੱਲ ਕੀਤੀ ਜਾਂਦੀ ਹੈ। ਸੁਖਦੀਪ ਆਪਣਾ ਸਿਰ ਨੀਵਾਂ ਕਰਕੇ ਸਭ ਕੁਝ ਸੁਣਦੀ ਰਹਿੰਦੀ ਹੈ ਤੇ ਹਰਮਨ ਕਹਿੰਦਾ ਹੈ ਕਿ ਜੇ ਤੂੰ ਅੱਗੇ ਤੋਂ ਵੀ ਇਸੇ ਤਰ੍ਹਾਂ ਕਰੇਂਗੀ ਤਾਂ ਮੈਂ ਤੈਨੂੰ ਆਪਣੇ ਘਰ 'ਚ ਨਹੀਂ ਰੱਖ ਸਕਦਾ, ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਪਰ ਸੁਖਦੀਪ ਉਸਨੂੰ ਕਹਿੰਦੀ ਹੈ, ਹੁਣ ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਕਰਾਂਗੀ, ਤੁਹਾਡੀ ਹਰ ਗੱਲ ਮੰਨਾਂਗੀ, ਕਦੇ ਵੀ ਤੁਹਾਨੂੰ ਉਲਟਾ ਜਵਾਬ ਨਹੀਂ ਦੇਵਾਂਗੀ। ਸੁਖਦੀਪ ਆਪਣੇ ਸੱਸ ਸਹੁਰੇ ਤੋਂ ਵੀ ਮਾਫੀ ਮੰਗਦੀ ਹੈ। ਸੁਖਦੀਪ ਦੇ ਸੱਸ ਸਹੁਰਾ ਉਹਨੂੰ ਮਾਫ ਕਰ ਦਿੰਦੇ ਨੇ। ਹੁਣ ਉਹ ਹਰਮਨ ਨਾਲ ਵੀ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰਹਿਣ ਲੱਗਦੀ ਹੈ। ਹਰਮਨ ਆਪਣੇ ਸਹੁਰੇ ਦਾ ਧੰਨਵਾਦ ਕਰਦਾ ਹੈ ਜਿਸ ਨੇ ਉਹਦਾ ਟੁੱਟਦਾ ਘਰ ਮੁੜ ਤੋਂ ਵਸਾ ਦਿੱਤਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।